ਦੁਨੀਆ ਦਾ ਖੂਬਸੂਰਤ ਸ਼ਾਇਰ, ਪੰਜਾਬੀ ਦਾ ਨਾਮਵਰ ਸ਼ਾਇਰ ਔਰ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦਾ ਮੁਦਈ ਸ਼ਾਇਰ ਸ਼ਰਾਬ ਦੇ ਵਹਿਣ 'ਚ ਇਹੋ ਜਿਹਾ ਡੁੱਬਿਆ ਕਿ ਮੁੜ ਉਹ ਬਾਹਰ ਨਹੀਂ ਆ ਸਕਿਆ। ਪਰ ਅਸੀਂ ਕੋਈ ਵਿਚਲਾ ਰਸਤਾ ਕੱਢਣਾ ਕਿ ਨਾ ਉਹਨੂੰ ਹੀ ਕੋਈ ਠੇਸ ਪਹੁੰਚੇ, ਨਾ ਮੈਨੂੰ ਹੀ ਪਹੁੰਚੇ, ਨਾ ਇੱਕ ਦੂਜੇ ਦੀਆਂ ਭਾਵਨਾਵਾਂ ਹੀ ਆਹਤ ਹੋਣ ਤੇ ਸਾਡੀ ਯਾਰੀ ਦੋਸਤੀ ਵੀ ਬਣੀ ਰਵੇ, ਸਾਡੀ ਦੋਸਤੀ ਦਾ ਰਿਸ਼ਤਾ ਵੀ ਬਣਿਆ ਰਵੇ। ਤੇ ਜੇ ਉਹ ਜਾਣਕਾਰੀ ਨਾ ਹੋਵੇ ਨਾ, ਤੇ ਸਾਨੂੰ ਕਿਸੇ ਦੀ ਕਿਰਦਾਰ ਕੁਸ਼ੀ ਨਹੀਂ ਕਰਨੀ ਚਾਹੀਦੀ, ਕਿਉਂਕਿ ਸਿਆਣੇ ਕਹਿੰਦੇ ਆ, ਜਿਹੜੇ ਗੋਲੀ ਹੋਵੇ, ਤਲਵਾਰ ਹੋਵੇ, ਤੀਰ ਹੋਵੇ, ਇਹਨਾਂ ਦੇ ਫੱਟ ਮਿਟ ਜਾਂਦੇ ਆ, ਪਰ ਜਿਹੜੀ ਇੱਕ ਤੁਸੀਂ ਗਲਤ ਕਿਸੇ ਨੂੰ ਸ਼ਬਦ ਬੋਲੇ ਹੋਣਗੇ ਨਾ, ਉਹ ਗਲਤ ਇੱਕ ਫਿਕਰਾ ਬੋਲਿਆ ਹੋਊਗਾ, ਉਹਦਾ ਫੱਟ ਕਦੀ ਵੀ ਨਹੀਂ ਮਿਟਦਾ, ਇਹ ਸਦੀਆਂ ਯਾਦ ਰਹਿੰਦਾ। ਪਿਆਰੇ ਨੂੰ ਛੱਡਣ ਦਾ ਦਰਦ ਜਿਹੜਾ ਹੁੰਦਾ, ਉਹ ਜ਼ਿੰਦਗੀ ਭਰ ਇੱਕ ਪੀੜ ਬਣ ਕੇ ਸਾਡੀ ਕਿਸੇ ਨਾ ਕਿਸੇ ਖੂੰਜੇ 'ਚ ਪਿਆ ਰਹਿੰਦਾ। ਤੇ ਜਦੋਂ ਇਹ ਕਰਵਟ ਲੈਂਦਾ ਨਾ, ਤੇ ਫਿਰ ਦਿਲ ਨੂੰ ਬੜਾ ਗਹਿਰਾ ਦਰਦ ਹੁੰਦਾ। ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਆ ਸਾਰਿਆਂ ਦਾ। ਤੇ ਦੋਸਤੋ, ਸਵੇਰ ਦਾ ਸਮਾਂ, ਖੂਬਸੂਰਤ ਜਿਹੀ ਧੁੱਪ ਆ। ਸ਼ਿਵ ਦੀ ਇੱਕ ਕਵਿਤਾ ਵਾ, ਹੈ ਕਿਰਨਾਂ ਦੇ ਵਿੱਚ ਨਸ਼ਾ ਜਿਹਾ ਕਿਸੇ ਸ਼ੀਂਬੇ ਸੱਪ ਦੇ ਡੰਗ ਵਰਗਾ, ਅੱਜ ਦਿਨ ਚੜ੍ਹਿਆ ਤੇਰੇ ਰੰਗ ਵਰਗਾ। ਬੜੀ ਪਿਆਰੀ ਕਵਿਤਾ ਏ। ਤੇ ਸ਼ਿਵ ਨੇ ਕਹਿੰਦੇ ਕਿਸੇ ਦੋਸਤ ਨੂੰ ਮਿਲਣ ਗਿਆ ਸੀ ਤੇ ਉਹਦੇ ਘਰ ਸੁੱਤਾ ਸੀ ਰਾਤ, ਤੇ ਉਹਦੀ ਕੰਧ ਤੇ ਹੀ ਲਿਖ ਛੱਡੀ ਸੀ ਗੋਲੇ ਨਾਲ ਇਹ ਕਵਿਤਾ। ਖੈਰ, ਇਹਨਾਂ ਗੱਲਾਂ ਦੇ ਤੇ ਪਤਾ ਨਹੀਂ ਤੱਥ ਹੈਗੇ ਕਿ ਨਹੀਂ, ਪਰ ਸ਼ਿਵ ਨੂੰ ਲੈ ਕੇ ਬਹੁਤ ਸਾਰੀਆਂ ਇਹ ਚੀਜ਼ਾਂ ਚੱਲਦੀਆਂ। ਦੋਸਤੋ, ਸ਼ਿਵ ਯਾਰਾਂ ਦਾ ਯਾਰ ਸੀ ਤੇ ਉਹਦੀਆਂ ਬਹੁਤ ਸਾਰੀਆਂ ਗੱਲਾਂ ਉਹਦੇ ਸਮਕਾਲੀ ਜਿਹੜੇ ਮਿਲਦੇ ਆ, ਜਦੋਂ ਉਹਨਾਂ ਤੋਂ ਮੈਂ ਸੁਣਦਾ ਤੇ ਗੱਲਾਂ ਚੰਗੀਆਂ ਵੀ ਲੱਗਦੀਆਂ, ਪਰ ਐਂਡ ਦੀ ਬਾਕੀ ਉਹ ਦੁਨੀਆ ਦਾ ਖੂਬਸੂਰਤ ਸ਼ਾਇਰ, ਪੰਜਾਬੀ ਦਾ ਨਾਮਵਰ ਸ਼ਾਇਰ ਔਰ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦਾ ਮੁਦਈ ਸ਼ਾਇਰ ਸ਼ਰਾਬ ਦੇ ਵਹਿਣ 'ਚ ਇਹੋ ਜਿਹਾ ਡੁੱਬਿਆ ਕਿ ਮੁੜ ਉਹ ਬਾਹਰ ਨਹੀਂ ਆ ਸਕਿਆ। ਤੇ ਘਰ ਪਰਿਵਾਰ ਉਹਦਾ ਸਾਰਾ ਜਿਹੜਾ ਸੀ ਸ਼ਿਵ ਦਾ, ਉਹ ਖਤਮ ਹੋ ਗਿਆ। ਔਰ ਜਿਹੜੇ ਬੱਚੇ ਸੀ ਛੋਟੇ, ਜੇ ਉਹ ਪਟਿਆਲਾ ਯੂਨੀਵਰਸਿਟੀ ਵਾਲੇ ਨਾ ਸਾਂਭਦੇ ਤੇ ਸ਼ਾਇਦ ਉਹਨਾਂ ਦਾ ਵੀ ਔਖਾ ਹੋ ਜਾਂਦਾ। ਚਲੋ ਖੈਰ, ਆਹ ਜਿਹੜਾ ਵਾ ਦਿਨ ਆ ਖੂਬਸੂਰਤ, ਇਹਦੀ ਮੈਂ ਗੱਲ ਕਰਨ ਲੱਗਾ ਹਾਂ ਤੇ ਵਿੱਚੇ ਹੀ ਸ਼ਿਵ ਦੀ ਗਲ ہون ਲੱਗ ਪਈ۔ ਤੇ ਦੋਸਤੋ, ਕੋਈ ਵੀ ਆ ਸੰਸਾਰ ਦੇ ਵਿੱਚ ਸਾਡੇ ਯਾਰੀਆਂ ਦੋਸਤੀਆਂ, ਸ਼ਿਵ ਯਾਰਾਂ ਦਾ ਯਾਰ ਸੀ। ਤੇ ਰਿਸ਼ਤਿਆਂ ਨੂੰ ਲੈ ਕੇ ਭਾਵੁਕਤਾ ਜਿਹੜੀ ਆ, ਰਿਸ਼ਤੇ ਹੈ ਹੀ ਭਾਵੁਕਤਾ ਦਾ ਨਾਮ ਆ। ਜਿੱਥੇ ਭਾਵੁਕਤਾ ਨਹੀਂ ਹੋਊਗੀ, ਭਾਵਨਾ ਨਹੀਂ ਹੋਊਗੀ, ਉੱਥੇ ਰਿਸ਼ਤੇ ਵੀ ਨਹੀਂ ਹੁੰਦੇ। ਤੇ ਰਿਸ਼ਤਿਆਂ ਨੂੰ ਬਣਾਈ ਰੱਖਣ ਵਾਸਤੇ, ਜੋੜਨ ਵਾਸਤੇ ਸਾਨੂੰ ਬੜਾ ਕੁਝ ਬਦਲਣਾ ਪੈਂਦਾ, ਆਪਣੇ ਆਪ ਨੂੰ ਬਦਲਣਾ ਪੈਂਦਾ। ਕਿਉਂਕਿ ਹੁਣ ਮੈਂ ਆ ਤੇ ਮੇਰੀਆਂ ਆਦਤਾਂ ਕੁਝ ਹੋਰ ਨੇ, ਤੇ ਕੋਈ ਦੂਸਰਾ ਮੇਰਾ ਸੱਜਣ ਬੇਲੀ ਆ ਤੇ ਉਹਦੀਆਂ ਆਦਤਾਂ ਕੁਝ ਹੋਰ ਹੋਣਗੀਆਂ। ਪਰ ਅਸੀਂ ਕੋਈ ਵਿਚਲਾ ਰਸਤਾ ਕੱਢਣਾ ਕਿ ਨਾ ਉਹਨੂੰ ਹੀ ਕੋਈ ਠੇਸ ਪਹੁੰਚੇ, ਨਾ ਮੈਨੂੰ ਹੀ ਪਹੁੰਚੇ, ਨਾ ਇੱਕ ਦੂਜੇ ਦੀਆਂ ਭਾਵਨਾਵਾਂ ਹੀ ਆਹਤ ਹੋਣ, ਤੇ ਸਾਡੀ ਯਾਰੀ ਦੋਸਤੀ ਵੀ ਬਣੀ ਰਵੇ, ਸਾਡੀ ਦੋਸਤੀ ਦਾ ਰਿਸ਼ਤਾ ਵੀ ਬਣਿਆ ਰਵੇ। ਇਸ ਤਰ੍ਹਾਂ ਹੀ ਪਰਿਵਾਰਾਂ ਦੇ ਰਿਸ਼ਤੇ ਵੀ ਹੁੰਦੇ ਆ, ਸੁਭਾਅ ਸਾਰਿਆਂ ਦੇ ਅਲੱਗ-ਅਲੱਗ ਹੁੰਦੇ ਆ, ਪਰ ਅਸੀਂ ਰਹਿਣਾ ਇੱਕ ਜਗ੍ਹਾ ਹੁੰਦਾ। ਇਸ ਕਰਕੇ ਦੋਸਤੋ, ਜਦੋਂ ਅਸੀਂ ਸਹਿਣਾ ਸਿੱਖ ਜਾਂਦੇ ਆ ਨਾ, ਸਹਿਨਸ਼ੀਲ ਹੋ ਜਾਂਦੇ ਆ, ਇੱਕ ਦੂਜੇ ਨੂੰ ਬਰਦਾਸ਼ਤ ਕਰਨੇ, ਫਿਰ ਬੜਾ ਕੁਝ ਟੁੱਟਣੋਂ ਬਚ ਜਾਂਦਾ। ਤੇ ਦੋਸਤੋ, ਰਿਸ਼ਤਿਆਂ ਨੂੰ ਬਚਾਈ ਰੱਖੋ। ਮੇਰੀ ਸਵੇਰ ਦੀ ਜਿਹੜੀ ਆ ਇਹ ਸਾਂਝ ਜਿਹੜੀ ਮੈਂ ਤੁਹਾਡੇ ਨਾਲ ਪਾ ਰਿਹਾ, ਗੀਤਾ ਦੇ ਵਿੱਚ ਜਦੋਂ ਤੁਸੀਂ ਭਗਵਤ ਗੀਤਾ ਨੂੰ ਪੜ੍ਹਦੇ ਤੇ ਬੜੇ ਸੁੰਦਰ ਕ੍ਰਿਸ਼ਨ ਜੀ ਦੇ ਬੋਲ ਲਿਖੇ ਨੇ ਕਿ ਰਿਸ਼ਤੇ ਜਿਹੜੇ ਆ ਉਹ ਬੜੀ ਨਰਮੀ ਨਾਲ, ਬੜੇ ਮੋਹ ਨਾਲ ਤੇ ਬੜੇ ਝੁਕ ਕੇ ਨਿਭਾਏ ਜਾਂਦੇ ਆ। ਅਦਰਵਾਈਜ਼ ਜੇ ਅਸੀਂ ਆਕੜੇ ਹੀ ਰਵਾਂਗੇ ਤਾਂ ਰਿਸ਼ਤੇ ਟੁੱਟ ਜਾਂਦੇ ਆ। ਦੋਸਤੋ, ਸਾਨੂੰ ਨਾ ਸਾਡੇ ਸ਼ਬਦਾਂ ਤੇ, ਸਾਡੇ ਸੁਭਾਅ ਤੇ, ਸਾਡੇ ਕਹਿਣ ਤੇ, ਸਾਡੇ ਬੋਲਣ ਤੇ ਇੱਕ ਬੜਾ ਸੰਯਮ ਰੱਖਣ ਦੀ ਜ਼ਰੂਰਤ ਹੁੰਦੀ ਹੈ। ਸਾਹਮਣੇ ਵਾਲਾ ਸਾਨੂੰ ਭਾਵੇਂ ਜਿੰਨਾ ਮਰਜ਼ੀ ਉਕਸਾਵੇ, ਜਿੰਨਾ ਮਰਜ਼ੀ ਕੋਈ ਆਪਦੇ ਗਲਤ ਤਰੀਕੇ ਨਾਲ ਸਾਨੂੰ ਕੋਈ ਸਵਾਲ ਕਰਦਾ, ਪਰ ਸਾਡਾ ਜਵਾਬ ਦੇਣ ਦਾ ਤਰੀਕਾ ਜਿਹੜਾ ਉਹ ਸਹੀ ਹੋਣਾ ਚਾਹੀਦਾ। ਸਾਡੇ ਹੱਥੋਂ ਸੰਯਮ ਨਹੀਂ ਛੁੱਟਣਾ ਚਾਹੀਦਾ। ਔਰ ਜਦੋਂ ਅਸੀਂ ਕਿਸੇ ਦੀ ਸ਼ਖਸੀਅਤ ਬਾਰੇ ਬੋਲਦੇ ਆ ਨਾ, ਤੇ ਉਦੋਂ ਸਾਨੂੰ ਬਹੁਤ ਸੋਚ ਕੇ ਬੋਲਣ ਦੀ ਲੋੜ ਹੁੰਦੀ ਆ, ਸਹੀ ਜਾਣਕਾਰੀ ਦੀ ਲੋੜ ਹੁੰਦੀ ਆ। ਤੇ ਜੇ ਉਹ ਜਾਣਕਾਰੀ ਨਾ ਹੋਵੇ ਨਾ, ਤੇ ਸਾਨੂੰ ਕਿਸੇ ਦੀ ਕਿਰਦਾਰ ਕੁਸ਼ੀ ਨਹੀਂ ਕਰਨੀ ਚਾਹੀਦੀ, ਕਿਉਂਕਿ ਸਿਆਣੇ ਕਹਿੰਦੇ ਆ, ਜਿਹੜੇ ਗੋਲੀ ਹੋਵੇ, ਤਲਵਾਰ ਹੋਵੇ, ਤੀਰ ਹੋਵੇ, ਇਹਨਾਂ ਦੇ ਫੱਟ ਮਿਟ ਜਾਂਦੇ ਆ, ਪਰ ਜਿਹੜੀ ਇੱਕ ਤੁਸੀਂ ਗਲਤ ਕਿਸੇ ਨੂੰ ਸ਼ਬਦ ਬੋਲੇ ਹੋਣਗੇ ਨਾ, ਉਹ ਗਲਤ ਇੱਕ ਫਿਕਰਾ ਬੋਲਿਆ ਹੋਊਗਾ, ਉਹਦਾ ਫੱਟ ਕਦੀ ਵੀ ਨਹੀਂ ਮਿਟਦਾ, ਇਹ ਸਦੀਆਂ ਯਾਦ ਰਹਿੰਦਾ।
ਇਸ ਕਰ ਕੇ ਕੁਝ ਵੀ ਕਹਿਣ ਤੋਂ ਪਹਿਲੋਂ سانوں ਸ਼ਬਦਾਂ ਨੂੰ جیہڑا وا اوہ ਚਿੱਥਣਾ ਪیندا ਤੇ ਚਿੱਥ ਕੇ ਸ਼ਬਦ جیہڑے ਆ اوہناں نوں ਬੋਲੋ ਤੇ اوہناں نوں ਤੋਲੋ ਪਹਿਲੋਂ ਕਿ ایہہ کہن والے ہے کہ نہیں۔ خود نوں اک سانچے دے وچ رکھ کے سوچ لو کہ جے ایہہ شبد مینوں بولے جان کسے دوارا تے ایہہ مینوں ٹھیک لگن گے جیہڑے میں کسے نوں بولن لگا۔ اس کر کے دوستو، شبداں دا جیہڑا وا ساڈا نینترن جیہڑا بہت ضروری آ، کیونکہ کوئی وی تیر تلوار اونی مار نہیں کردا جنے اک غلط شبد بولے جیہڑے آ اوہ کردے آ، جنی اک تسیں کسے نوں گال کڈھدے جے اوہ کردی آ۔ اس کر کے کدی وی جدوں تسیں بولنا نا، اپنے شبداں دا سنجم نہ چھڈو آپدے ہتھوں۔ تے ایہہ آ اوہناں بندیاں واسطے جنہاں نے زندگی دیاں راہاں تے گھراں نوں، پریواراں نوں بنھ کے رکھنا تے اوہناں نوں اگے لے کے جانا۔ تے جیہڑے مورکھ آ، اوہ تے گربانی چ گرو صاحب نے بڑا صاف لکھیا کہ مورکھے نال نہ لچیے۔ اوہناں نوں سمجھاؤنا وی کی آ تے اوہناں توں سمجھنا وی کی آ، اوہناں دی تے کوئی گل ہی نہ کرو۔ میں وی چپ سی، اوہ وی چپ سی۔ میں وی چپ سی، اوہ وی چپ سی، نہ ہسے نہ روئے۔ میں وی چپ سی، اوہ وی چپ سی، نہ ہسے نہ روئے۔ نہ کجھ دسیا تے نہ کجھ پچھیا، نہ کجھ دسیا تے نہ کجھ پچھیا، وچھڑ گئے فیر دوئے۔ دوستو، زندگی دے وچ کئی بڑے فیصلے جیہڑے ہوندے سانوں ڈاڈھے کرنے پیندے۔ کسے اپنے نوں، کسے پیارے نوں چھڈن دا درد جیہڑا ہوندا، اوہ زندگی بھر اک پیڑ بن کے ساڈی کسے نہ کسے کھونجے چ پیا رہندا۔ تے جدوں ایہہ کروٹ لیندا نا، تے فیر دل نوں بڑا گہرا درد ہوندا۔ تے ایہہ چپ دی پٹاری چ ہی شبد پئے رہندے آ۔ کوئی ورلا ہی ہوندا جیہتے قدرت بخشش کردی آ تے ایہہ شبد کویتا بن جاندے آ، کویتا دا رس بن جاندے آ، رمزاں بن جاندے آ۔ اصل دے وچ کویتا دل دے احساس نوں کہن دی خوبصورتی آ۔
ہور کویتا کجھ وی نہیں گی۔ خیال آ، اوہ ساڈے احساس نوں ستے نوں جگاؤندے آ تے ساڈے شبد آ جیہڑے، اوہناں نوں تراش کے خیالاں نوں، احساس نوں اپنی دل دی پٹاری چ پا لیندے۔ شبد نہ ہون تے کویتا وی نہیں کہی جا سکدی۔ ہوا وگدی آ، اوہ کویتا وا، پانی وہندا وا، اوہ کویتا وا، کوئی بچہ وا ہس رہیا، اوہ کویتا وا، کوئی دور بنیرے تے کھڑی مٹیار اڈدی دھوڑ نوں ویکھ رہی آ، اوہ وی کویتا وا۔ اک ماں جیہڑی اکھاں دے اتے ہتھ رکھ کے گئے پت دیاں راہاں دیکھدی، اوہ وی کویتا۔ اک بڈھا پیو آ، اوہ باہر بیٹھک دے وچ بیٹھا پل پل اڈیک رہیا کسے نوں، اوہ وی کویتا وا۔ اسے طرح ای کسے جوان دی حسرت آ، اوہ تڑفدا پھردا، اوہدے اندر ہرن دی کستوری ورگی جیہڑی مہک آ، اوہ کویتا وا۔ دوستو، کویتا تے چارے پاسے ای آ، پر ایہنوں لکھن دا ول جیہڑا اوہ ہر کسے دے حصے قدرت نہیں دیندی۔ تے ਬਿਰਹਾ ਬਿਰਹਾ ਆਖੀਐ، ਬਿਰਹਾ ਤੂੰ ਸੁਲਤਾਨ, ਜਿਸ ਤਨ ਬਿਰਹਾ ਨਾ ਉਪਜੇ, ਸੋ ਤਨ ਜਾਣ ਮਸਾਨ। ਬਾਬਾ ਫਰੀਦ ਜੀ ਕਹਿੰਦੇ ਨੇਂ, ਜਿਨ੍ਹਾਂ ਨੂੰ ਤੜਫ ਨਹੀਂ ਨਾ ਜਿਨ੍ਹਾਂ ਦੇ ਅੰਦਰ ਜਾਗੀ, ਜਿਹਨੇ ਕਦੀ ਤੜਪੇ ਨਹੀਂ کسے لئی، کسے دی چاہت دے وچ، کسے دی امنگ ਦੇ وچ، کسے دی ترنگ ਦੇ وچ، اوہ دوستو پیار نہیں سمجھ سکدے کدی، پیار دی بھاشا نہیں سمجھ سکدے، پیار کی ہوندا اوہ نہیں جان سکدے۔ پیار کسے پرندے دا، کسے جانور دا دیکھو، جدوں تہاڈے تے وشواس کردا نا تے تہاڈے کول آ بہندا، تے اوہنوں ایہہ آس ہو جاندی اے کہ اس بندے نے مینوں کوئی نقصان نہیں پہنچاؤنا، ایہدے کول میں سیف ہاں۔ ایہہ آ پیار، ایہہ پیار دی بھاشا۔ پیار دی بھاشا دے تے کوئی شبد ای نہیں گے۔ شبد ساڈے کول ہیگے تے اسیں پیار نوں بنھن دی کوشش کردے آں۔ ایہہ زندگی آ، ایہدے اسیں میز دا کوئی نہ کوئی رنگ لبھدے رہندے آں۔ تے جدوں اسیں صندوخڑیاں پھولدے آں آپدے احساساں دیاں، خیالاں دیاں، تے اوہ رنگ تے سانوں شاید نہ ملے، کوئی ہور اوہ توں بہتر رنگ وی مل جاندا کئی واری۔ تے اس رنگ نوں اسیں فیر پا کے تے پچھلے رنگ نوں جیہنوں لبھ رہے آں، اوہنوں بھل جاندے آں تے کتے نہ کتے اوہ بھلیا وسریا رنگ اوہ فیر ساڈے اگے آ ای جاندا۔
हज़ारों ख्वाहिशें ऐसी कि हर ख्वाहिश पे दम निकले। ਉਮਰ ਬਹੁਤ ਥੋੜ੍ਹੀ ਆ, ਖ਼ਾਹਿਸ਼ਾਂ ਬਹੁਤ ਵੱਡੀਆਂ, ਬਹੁਤ ਵੱਡੀ ਪੰਡ ਆ, ਬਹੁਤ ਭਾਰੀ ਐ ਸਾਹਾਂ ਦੀ ਗਠੜੀ, ਪਰ ਦਿਨ ਆ ਚੁਟਕੀਆਂ 'ਚ ਲੰਘਦੇ ਜਾਂਦੇ, ਪਲ ਆ ਜਿਹੜੇ ਉਹ ਲੰਘਦੇ ਜਾਂਦੇ ਆ। ਕੋਈ ਲਮਹਾ ਹੁੰਦਾ ਜਿਹੜਾ ਸਦੀ ਵਾਂਗੂੰ ਠਹਿਰ ਜਾਂਦਾ ਸਾਡੇ ਦਿਲ ਦੇ ਦਰਵਾਜ਼ੇ ਤੇ। ਇਸ ਕਰਕੇ ਦੋਸਤੋ, ਗਿਲੇ ਨਾ ਪਾਲਿਆ ਕਰੋ ਜਿਹੜੇ ਨਤੀਜੇ ਤੇ ਮੈਂ ਪਹੁੰਚਿਆ। ਦਰਦ ਜਿਹੜੇ ਆ, ਉਹਨਾਂ ਦੀ ਦਵਾ ਇਹੋ ਹੀ ਆ ਕਿ ਅਸੀਂ ਮੁਹੱਬਤ ਦੀ ਮਰ੍ਹਮ ਬਣਾ ਕੇ ਉਹਨਾਂ ਤੇ ਲਾਈਏ। ਬਹੁਤ ਛੋਟੀ ਜ਼ਿੰਦਗੀ ਆ। ਹਉ ਆਦਮੀ ਹੈ ਇੱਕ ਦਮੀ, ਇਹ ਧੜਕਦੀ ਧਮਕਣੀ ਆ ਸਾਹਾਂ ਦੀ, ਪਤਾ ਨਹੀਂ ਅਗਲਾ ਇਹਦਾ ਸਾਹ ਭਰੇ ਕਿ ਨਾ ਭਰੇ। ਦੋਸਤੋ, ਜਿੱਥੇ ਜਿੱਥੇ ਵੀ ਤੁਸੀਂ ਵੱਸਦੇ ਜੇ, ਮੇਰੀਆਂ ਗੱਲਾਂ ਇਹ ਤੁਹਾਡੇ ਲਈ ਆ, ਤੁਹਾਡੇ ਨਾਲ ਮੈਂ ਸਵੇਰ ਦੀ ਸਾਂਝ ਪਾ ਲੈਨਾ। ਤੇ ਆਪਣੇ ਆਲੇ ਦੁਆਲੇ ਨੂੰ ਸਾਫ਼ ਰੱਖੋ, ਬੱਚਿਆਂ ਨੂੰ ਪਿਆਰ ਕਰੋ, ਮੁਹੱਬਤ ਕਰੋ ਇਨਸਾਨੀਅਤ ਦੇ ਨਾਲ। ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ, ਕਿਸੇ ਦਾ ਰੰਗ ਕਾਲਾ, ਕਿਸੇ ਦਾ ਗੋਰਾ, ਕੋਈ ਫਰਕ ਨਹੀਂ ਪੈਂਦਾ। ਮਾਨਸ ਕੀ ਜਾਤ ਸਭੇ ਏਕ ਹੀ ਪਹਿਚਾਨਬੋ, ਸਾਡੇ ਗੁਰੂ ਸਾਹਿਬ ਦਾ ਸੰਦੇਸ਼ ਆ ਬੜਾ ਪਿਆਰਾ। ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਸਾਰਾ ਪਿਆਰ, ਬਹੁਤ ਸਾਰਾ ਸਤਿਕਾਰ। ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ।